ਵਾਦ ਕਰਦਾ ਮਾਨਜੋਗ ਮੁੱਖ ਮੰਤਰੀ ਭਗਵਨ ਮਾਨ ਜੀ ਦਾ ਤੇ ਉਹਨਾਂ ਨੇ 10 ਤੋਂ 11 ਦਿਨ ਦੀ ਟਾਸਕ ਦਿੱਤੀ ਹੈ ਇੱਥੇ ਵੀ ਪੰਜਾਬ ਚ ਫਰੱਡ ਆਇਆ ਉਹਨਾਂ ਏਰੀਆ ਨੂੰ ਸਾਫ ਕਰਨਾ ਉਹਨਾਂ ਦੀ ਕਲੀਨਲੀਨੈਸ ਤਾਂ ਕਿ ਸਾਡੇ ਪੰਜਾਬ ਦੇ ਲੋਕ ਕਿਸੇ ਬਿਮਾਰੀ ਤੋਂ ਜਾਂ ਕਿਸੇ ਚੀਜ਼ ਦਾ ਸ਼ਿਕਾਰ ਨਾ ਹੋਣ ਦੇਖਦੇ ਆ ਜਦੋਂ ਬਰਸਾਤ ਆਉਂਦੀ ਹੈ ਕਿੱਥੋਂ ਕਿੱਥੋਂ ਰੁੜ ਕੇ ਕੀ ਕੀ ਚੀਜ਼ਾਂ ਆਉਂਦੀਆਂ ਇਹ ਵੀ ਪਸ਼ੂ ਵੀ ਆ ਜਾਂਦੇ ਮਰਿਓ ਕੂੜਾ ਵੀ ਆ ਰਿਹਾ ਜੇ ਵੀ ਆ ਰਿਹਾ ਤੇ ਮੁੱਖ ਮੰਤਰੀ ਜੀ ਨੇ ਫਿਰ ਟੋਟਲ 11 ਦਿਨ ਦਿੱਤੇ ਆ ਔਰ ਸਾਰੇ ਐਮਐਲਏ ਦੀ ਡਿਊਟੀ ਲਗਾਈ ਆ ਮਿਨਿਸਟਰ ਦੀ ਡਿਊਟੀ ਲਗਾਈ ਹੈ ਮੈਂ ਮੌਕੇ ਦੇ ਉੱਤੇ ਗਰਾਉਂਡ ਜ਼ੀਰੋ ਤੇ ਪਹੁੰਚ ਕੇ ਨਾਲ ਖੜੇ ਹੋਵੋ ਔਰ ਉਸ ਕ੍ਰੀਨੀ ਦਾ ਹਿੱਸਾ ਬਣੋ। ਤੋਂ ਉਸ ਸੰਬੰਧ ਦੇ ਵਿੱਚ ਮੇਰੇ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਾਰਪੋਰੇਸ਼ਨ ਦੇ ਨਗਰ ਦੇ ਕਮਿਸ਼ਨਰ ਮੈਡਮ ਜੋਤੀ ਵਾਲਾ ਮਟੂ ਜੀ ਦਾ ਇਹਨੇ ਇੱਕ ਕਾਰਜਾ ਮੈਕਸਿਮ ਸਾਡੇ ਕੁਲਦੀਪ ਜੀ ਖੜੇ ਆ। ਅ ਅਰਪੀ ਜੀ ਖੜੇ ਆ ਔਰ ਸਾਰੀ ਜਿਹੜੀ ਟੀਮ ਹੈਗੀ ਆ ਇਹਨੇ ਬੜੇ ਅੱਛੇ ਢੰਗ ਨਾਲ ਤੁਸੀਂ ਦੇਖਦੇ ਪਏ ਸੀ ਇੱਥੇ ਬਹੁਤ ਜ਼ਿਆਦਾ ਖਲਾਰਾ ਆ। ਇਹਨੂੰ ਟਾਈਮ ਲੱਗੇਗਾ ਪਰ ਬੜਾ ਅੱਛਾ ਇਹ ਪੁਆਇੰਟ ਲਿਆ। ਔਰ ਜਦੋਂ ਕਿਉਂਕਿ ਇਹ ਪੁਆਇੰਟ ਜਿਹੜ ਇਸ ਬਰਬਾਦ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਪਹਿਲਾਂ ਕੋਈ 2 3 ਫੋਟ ਸੀਗਾ ਲੇਕਿਨ ਹੁਣ ਦੇਖੋ 18 ਤੋਂ ਵੀ ਫੋਟ ਹੈ ਤੇ ਮੈਂ ਤੁਰੰਤ ਜਿਹੜਾ ਹੈ ਮਾਨਜਗ ਮੁਖੰਦਰੀ ਜਿਹੜੇ ਸਾਡੇ ਹੈਗੇ ਗੁਲਬ ਸਿੰਘ ਤੁਹਾਨੂੰ ਨੂੰ ਮਿਲਵਾਇਨ ਤੇ ਲਿਆ ਔਰ ਅਧਿਕਾਰੀਆਂ ਨੂੰ ਵੀ ਲਾਈਨ ਤੇ ਨਾਲ ਹੀ ਉਹਨਾਂ ਨੇ ਲੈ ਲਿਆ ਲਾਈਨ ਤੇ ਐਕਸ਼ਨ ਸਾਹਿਬ ਨੇ ਮੈਂ ਕੱਲ ਵੀ ਵਿਜ਼ਿਟ ਕਰਾਇਆ ਸੀ ਬਟ ਅਨਫੋਰਚੂਨੇਟਲੀ ਕਿਉਂਕਿ ਇੱਥੇ ਬਰਸਾਤ ਕਰਕੇ ਮੈਂ ਵੀ ਅੱਜ ਵਿਜ਼ਿਟ ਕੀਤਾ ਬੜੇ ਨਿਰਾਸ਼ਾਵਾਦ ਇਤ ਇਹ ਬਹੁਤ ਜ਼ਿਆਦਾ ਡੂੰਘਾ ਹੋ ਗਿਆ ਔਰ ਬਹੁਤ ਜ਼ਿਆਦਾ ਖਤਰਨਾਕ ਹੋ ਗਿਆ ਔਰ ਇਸ ਪੁਆਇੰਟ ਨੂੰ ਨਾਲ ਕੱਲ ਪੂਰੀ ਟੀਮ ਬੁਲਾਈ ਹੈ ਡਰੇਨੇਜ ਦੀ ਔ ਜਿਹੜਾ ਕੋਲਣਾ ਮੌਇਨਾ ਕਰੀ ਗਿਓ ਥੋੜਾ ਨਜ਼ਰ ਆ ਰਿਹਾ ਸੀ ਇਹ ਸਮਾਂ ਮੈਂ ਕਦੀ ਵੀ ਇਸੇ ਕੰਮ ਦੇ ਵਿੱਚ ਵੀ ਕੁਤਾਈ ਬਰਦਾਸ਼ਤ ਨਹੀਂ ਕਰਦਾ ਔਰ ਮੈਂ ਮੇਅਰ ਸੰਦਰ কুমার ਛੰਦਾ ਜੀ ਔਰ ਸਾਡੇ ਸਾਰੇ ਐਸਸੀ ਆਪਣੇ ਐਮਸੀ ਸਹਿਬਾਨ ਸਾਰੀ ਮੇਰੀ ਟੀਮ ਆਮ ਆਦਿ ਪਾਰਟੀ ਦੀ ਬੈਂਕਰ ਸਹਿਬਾਨ ਦੇ ਖੜੇ ਆ ਅਸੀਂ ਤੁਰੰਤ ਜਿਹੜਾ ਹੈਗਾ ਇਹਨੂੰ ਤੇ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ ਕਿਉਂਕਿ ਦੁਸ਼ਹਿਰਾ ਆ ਗਿਆ ਮੇਲਾ ਇਹ ਤਾਂ 1.5 ਲੱਖ ਤੋਂ ਜ਼ਿਆਦਾ ਲੋਕ ਇੱਥੇ ਆਉਂਦੇ ਆ ਤੇ ਉਹਦੇ ਲਈ ਕੱਲ ਵੀ ਮੈਂ ਮੀਟ ਕੀਤਾ ਸੀ ਉਹਦੇ ਲਈ ਜੋ ਪੁਖਤਾ ਪ੍ਰਬੰਧ ਕਿਉਂਕਿ ਇਹ ਇੱਕ ਸੈਂਟੀਮੈਂਟਲ ਪੁਆਇੰਟ ਵੀ ਆ ਕਿਉਂਕਿ ਉੱਥੇ ਜਦੋਂ ਦੀ ਅਸੀਂ ਹੋਸ਼ ਸਾਮੀ ਆ ਬਰਸਾਤ ਨੇ ਕਦੀ ਖੈਰ ਕਦੀ ਇੱਥੇ ਕਿਸੇ ਕਸਮ ਦਾ ਕਦੀ ਨੁਕਸਾਨ ਨਹੀਂ ਹੋਇਆ ਪਰ ਸਾਨੂੰ ਫੇਰ ਵੀ ਪ੍ਰੀਕਾਸ਼ਨਰੀ ਮੈਟਰ ਲੈਣੇ ਚਾਹੀਦੇ ਆ ਚਾਹੇ ਰਾਮਲੀਲਾ ਕਮੇਟੀ ਆ ਉਹਨਾਂ ਨੂੰ ਮੈਂ ਕੱਲ੍ਹ ਕਹਤਾ ਸੀ ਜਦੋਂ ਝੂਲੇ ਦੀ ਗੱਲ ਚੱਲੀ ਆ ਮੈਂ ਵੱਡੇ ਝੂਲੇ ਬਿਲਕੁਲ ਮਨਾ ਕਰਤਾ ਮੈਂ ਕਹਾ ਬਿਲਕੁਲ ਨਹੀਂ ਲੱਗੋਗੇ ਨਾਰਮਲ ਝੂਲੇ ਲਾ ਲਓ ਅਗਰ ਕੋਈ ਇੰਡੀਕੇਸ਼ਨ ਆਂਦਾ ਬਰਸਾਤ ਦਾ ਤਾਂ ਫਿਰ ਜਿਹੜਾ ਹੈ ਪਬਲਿਕ ਨੂੰ ਅਸੀਂ ਅਵੇਅਰ ਕਰ ਗਿਆ ਸੀ ਇੱਥੇ ਫਿਰ ਉਸ ਦਿਨ ਉਹ ਪ੍ਰੋਗਰਾਮ ਨਹੀਂ ਕਰਾਂਗੇ ਸਰ ਇੱਥੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ ਜੀ ਜੀ ਹਾਂ ਇਹ ਜਿਹੜੇ ਮੈਂ ਤੁਰੰਤ ਤੁਹਾਡੇ ਸਾਹਮਣੇ ਹੀ ਗੱਲ ਅਧਿਕਾਰੀਆਂ ਨਾਲ ਕਰ ਰਿਹਾ ਸੀ ਕਿ ਅਗਰ ਕੋਈ ਇੱਥੇ ਮੈਨੂੰ ਤੁਰੰਤ ਜਿਹੜਾ ਇੱਥੇ ਕੱਲ ਤੋਂ ਮੈਂ ਇਹਨਾਂ ਨੂੰ ਚਾਹੁੰਦਾ ਕੱਲ ਤੋਂ ਮੈਨੂੰ ਐਕਸ਼ਨ ਪਲਾਨ ਦੇਵੇ ਅਸੀਂ ਕਿੰਨੇ ਦਿਨ ਚਿਰ ਨੂੰ ਠੀਕ ਕਰਨਾ ਠੀਕ ਹੈ ਜਾਲ ਮੈਨੂੰ ਕਹਤਾ ਉਹਨਾਂ ਨੂੰ ਮੇਰੇ ਮੰਤਰੀ ਸਾਹਿਬ ਨੇ ਵੀ ਕਹਤਾ ਉਹਨਾਂ ਨੇ ਬਿਲਕੁਲ ਬਲੈਂਟਲੀ ਗਿਆ ਔਰ ਉਹਨਾਂ ਨੇ ਇਹ ਵੀ ਮੈਨੂੰ ਕਿਹਾ ਵੀ ਤੁਸੀਂ ਇਸ ਮੈਕਟਰੀ ਮੰਤਰੀ ਮੈਂ ਬਿਲਕੁਲ ਰਿ ਤੁਰੰਤ ਜਿਹੜਾ ਇੱਥੇ ਕੰਮ ਚੱਲ ਕਾਰਵਾਈ ਚੱਲ ਰਹੀ ਐ ਐਮਐਲਆ ਸਰ ਕੋਲ ਮੈਂ ਪਰਸੋਂ ਮੈਡਮ ਡਿਪਟੀ ਕਮਿਸ਼ਨਰ ਦੇ ਨਾਲ ਸਾਰੀ ਐਨਐਚ ਵਾਲੇ ਅਧਾਰ ਜਾਂਦੇ ਕਿਉਂਕਿ ਬਹੁਤ ਸਾਰੇ ਰੋਡ ਸਾਡੇ ਐਨਐਚ ਦੇ ਦੀਨੰਦੇ ਆ ਸਾਡੇ ਦੇ ਸਰਕਾਰ ਲਈ ਬੜੀ ਸਮੱਸਿਆ ਹੁੰਦੀ ਆ ਚਾਹੇ ਅਸੀਂ ਉਹਨਾਂ ਰੋਡ ਦੀ ਗੱਲ ਕਰ ਰਹੀਏ ਚਾਹੇ ਕੇਐਸਸੀ ਤੇ ਲੱਗੇ ਉਹ ਰੋਡ ਦੀ ਕਰ ਕਰ ਰਹੀਏ ਤੁਹਾਨੂੰ ਵੀ ਪਤਾ 2015 ਤੋਂ ਰੋਡ ਟੁੱਟੀ ਰਹੀ ਉਹ 2022 ਤੱਕ ਪਰਮਾਨਜਕ ਮੁੱਖ ਮੰਤਰੀ ਪਵਨ ਪਾਣੀ ਨੇ 14 ਕਰੋੜ ਰੁਪਏ ਦੇ ਮੋਟਰ ਵਾਲ ਰੋਡ ਕੀਤੀ ਸੀ ਅਸੀਂ ਜਦਕਿ ਜ਼ਿੰਮੇਵਾਰੀ ਸਿੱਧੀ ਅਰਸੇ ਦੀ ਨੈਸ਼ਨਲ ਹਾਈਵੇ ਦੀ ਇਹਦਾ ਮਤਲਬ ਕੀ ਸੀਗਾ ਅਸੀਂ ਅਲਰਟ ਮੋਡ ਦੇ ਰਹੇ ਹਾਂ ਮੈਂ ਹਮੇਸ਼ਾ ਹੀ ਔਰ ਸਰਕਾਰ ਨੇ ਵੀ ਮੈਨੂੰ ਹਮੇਸ਼ਾ ਮਦਦ ਕੀਤੀ ਕਿਸੇ ਕਿਸਮ ਦੀ ਕبھی ਨਹੀਂ ਛੱਡੀ ਤਾਂ ਇਸ ਕਰਕੇ ਇਹਨਾਂ ਨੂੰ ਅਧਿਕਾਰੀਆਂ ਨੂੰ ਹੁਣ ਅਸੀਂ ਕੱਲ ਇਹਨਾਂ ਨੂੰ ਇਹਨਾਂ ਕੋਲ ਟਾਈਮ ਬਾਉਂਡ ਮੈਂ ਇਹਨਾਂ ਨੂੰ ਕਰਨਾ ਕਿ ਮੈਨੂੰ ਇੱਥੇ ਕਿੰਨੇ ਦਿਨ ਦੇ ਵਿੱਚ ਅਸੀਂ ਲੱਗਦੇ ਰਹੇ ਤਿੰਨੋ ਕਾਗਜ਼ਾਂ ਦੇ ਆਲੇ ਦੁਆਲੇ ਜੀ ਇਹ ਕੱਲ ਤੋਂ ਆਪਣੇ ਐਕਸ਼ਨ ਪਲਾਨ ਮੰਦਉਗੇ ਕਿ ਅਸੀਂ ਇਹਨੇ ਦਿਨ ਜੀ ਨੂੰ ਕਰਾਂਗੇ ਕੱਲ ਇੱਥੇ ਨਾਮ ਤੁਸੀਂ ਦੇਖੋਗੇ ਇੱਥੇ ਕੰਮ ਚੱਲੂ ਹੋਇਆ